ਅਤੇ ਹੁਣ ਖਬਰਾਂ ਵਿਸਥਾਰ ਨਾਲ। Fastway ਦੀ ਖਬਰ ਦਾ ਅਸਰ ਹੁੰਦਾ ਨਜ਼ਰ ਆਇਆ। Fastway ਨੇ ਜਦੋਂ ਸਟੇਟ ਅਧਿਕਾਰੀ ਧਰਮਿੰਦਰਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਅਜੇ JCB machine ਨਹੀਂ ਮਿਲੀ, ਲੇਕਿਨ ਸੋਮਵਾਰ ਨੂੰ ਬਾਂਸਲ ਸਵੀਟਸ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਡਿਮੋਲਿਸ਼ ਕਰ ਦੇਣਗੇ। ਹੁਣ ਵੇਖਣਾ ਇਹ ਹੋਵੇਗਾ ਕਿ ਸੋਮਵਾਰ ਤੱਕ ਊਂਟ ਕਿਸ ਕਰਵਟ ਬੈਠਦਾ ਹੈ, ਕਿ ਬਾਂਸਲ ਸਵੀਟਸ ਆਪਣੀ ਅਪਰੋਚ ਲੜਾਏਗਾ।
ਅਸੀਂ ਇਸ ਵਕਤ ਲਾਰੈਸ ਰੋਡ ਤੇ ਮੌਜੂਦ ਹਾਂ ਤੇ ਇੱਥੇ ਹਰ ਦੁਕਾਨ, ਹਰ ਸ਼ਾਪਿੰਗ ਮਾਲ ਤੇ ਹਰ ਸਵੀਟ ਸ਼ਾਪ ਜਿਹੜੀ ਹੈ, ਉਹ ਨਜਾਇਜ਼ ਕਬਜ਼ਿਆਂ ਦੇ ਨਾਲ ਭਰੀ ਹੋਈ ਹੈ। ਹਰ ਦੁਕਾਨ ਦੇ ਅੱਗੇ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ, ਜਿਸ ਦੇ ਨਾਲ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ। ਸਾਡੀ ਟੀਮ ਦੇ ਸੀਨੀਅਰ ਪੱਤਰਕਾਰ ਵੱਲੋਂ ਜਦ ਇਸ ਸੰਬੰਧੀ ਨਗਰ ਨਿਗਮ ਦੇ ਭੂਮੀ ਵਿਭਾਗ ਦੇ ਅਸਟੇਟ ਅਫਸਰ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਸੋਮਵਾਰ ਨੂੰ ਲਾਰੈਸ ਰੋਡ ਤੇ ਜਿਹੜੇ ਨੇ ਸਾਰੇ ਹੀ ਨਜਾਇਜ਼ ਕਬਜ਼ੇ ਜਿਹੜੇ ਨੇ ਉਹ ਹਟਾਏ ਜਾਣਗੇ। ਹੁਣ ਦੇਖਣਾ ਹੋਵੇਗਾ ਕਿ ਇਹ ਨਜਾਇਜ਼ ਕਬਜ਼ੇ ਜਿਹੜੇ ਦੁਕਾਨਦਾਰ ਨੇ ਉਹ ਆਪ ਹੀ ਹਟਾਣਗੇ ਜਾਂ ਫਿਰ ਨਗਰ ਨਿਗਮ ਦੀ ਟੀਮ ਹਟਾਏਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।